ICE ਦੇ ਡਿਟੈਂਸ਼ਨ ਸੈਂਟਰ ਵਿੱਚ ਇੱਕ ਕੈਦੀ ਵੱਲੋਂ ਖੁਦਕੁਸ਼ੀ ਕੀਤੇ ਜਾਣ ਦੀ ਖਬਰ ਨੇ ਸਥਾਨਕ ਤੇ ਰਾਸ਼ਟਰੀ ਪੱਧਰ ਤੇ ਸਨਸਨੀ ਫੈਲਾ ਦਿੱਤੀ ਹੈ। ਬੱਤੀ ਸਾਲਾ ਚੀਨੀ ਨਾਗਰਿਕ ਚਾਓਫੇਂਗ ਨੂੰ ਪੰਜ ਅਗਸਤ ਦੀ ਸਵੇਰ ਨੂੰ ਡਿਟੈਂਸ਼ਨ ਸੈਂਟਰ ਦੇ ਸ਼ਾਵਰ ਰੂਮ ਦੇ ਵਿੱਚ ਲਟਕਦਾ ਹੋਇਆ ਬਰਾਮਦ ਕੀਤਾ ਗਿਆ। ਪੈਂਸਿਲਵੇਨੀਆ ਸਟੇਟ ਪੁਲਿਸ ਅਤੇ ICE ਦੇ ਅਧਿਕਾਰੀਆਂ ਨੇ ਮੌਤ ਨੂੰ ਖੁਦਕੁਸ਼ੀ ਕਰਾਰ ਦਿੱਤਾ ਹੈ, ਪਰ ਘਟਨਾ ਤੋਂ ਬਾਅਦ ਡਿਟੈਂਸ਼ਨ ਸੈਂਟਰਸ ਦੇ ਹਾਲਾਤਾਂ ਅਤੇ immigration ਨੀਤੀਆਂ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਪੈਂਸਿਲਵੇਨੀਆ ਦੇ ਮੁਸ਼ੈਨਨ ਵੈਲੀ ਪ੍ਰੋਸੈਸਿੰਗ ਸੈਂਟਰ ਵਿੱਚ immigration ਐਂਡ ਕਸਟਮਸ ਇਨਫੋਰਸਮੈਂਟ ਦੀ ਇੱਕ ਜੇਲ੍ਹ ਅੰਦਰ ਪ੍ਰਵਾਸੀ ਨੇ ਖੁਦਕੁਸ਼ੀ ਕਰ ਲਈ ਹੈ, ਜਿਸ ਤੋਂ ਬਾਅਦ ਸਰਕਾਰ ਤੇ ਏਜੰਸੀਆਂ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਜਾਣਕਾਰੀ ਦੇ ਮੁਤਾਬਿਕ Chaofeng Ge ਨਾਂ ਦਾ ਚੀਨੀ ਨਾਗਰਿਕ, ਜੋ ਕਿ ਨਿਊਯਾਰਕ ਦਾ ਵਸਨੀਕ ਸੀ, ਉਸ ਨੂੰ ਪੰਜ ਅਗਸਤ ਨੂੰ ਸਵੇਰੇ ਪੰਜ ਵੱਜ ਕੇ ਇੱਕੀ ਮਿੰਟ ਤੇ ਮੁਸ਼ੈਨਨ ਵੈਲੀ ਪ੍ਰੋਸੈਸਿੰਗ ਸੈਂਟਰ ਦੇ ਸ਼ਾਵਰ ਰੂਮ ਦੇ ਵਿੱਚ ਬੇਹੋਸ਼ ਅਤੇ ਲਟਕਦਾ ਹੋਇਆ ਪਾਇਆ ਗਿਆ। ICE ਦੇ ਅਧਿਕਾਰੀਆਂ ਦੇ ਮੁਤਾਬਿਕ ਜੇਲ੍ਹ ਦੇ ਅੰਦਰ ਸਟਾਫ ਨੇ ਤੁਰੰਤ ਉਸ ਨੂੰ ਨੀਚੇ ਉਤਾਰਿਆ ਅਤੇ ਉਸ ਨੂੰ ਮੈਡੀਕਲ ਸਹਾਇਤਾ ਦੇਣੀ ਸ਼ੁਰੂ ਕੀਤੀ, ਪਰ ਸਵੇਰੇ ਛੇ ਵੱਜ ਕੇ ਤਿੰਨ ਮਿੰਟ ਤੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਗੇ ਦੇ ਹੱਥਾਂ ਵਿੱਚ ਇੱਕ ਸੁਸਾਈਡ ਨੋਟ ਵੀ ਬਰਾਮਦ ਹੋਇਆ। ਪੈਂਸਿਲਵੇਨੀਆ ਸਟੇਟ ਪੁਲਿਸ ਨੇ ਜਾਂਚ ਵਿੱਚ ਇੱਕ ਹੱਥ ਲਿਖਿਤ ਨੋਟ ਮਿਲਣ ਅਤੇ ਕਿਸੇ ਵੀ ਅਪਰਾਧਿਕ ਸਾਜ਼ਿਸ਼ ਦੇ ਸਬੂਤ ਨਾ ਮਿਲਣ ਤੇ ਇਸ ਨੂੰ ਖੁਦਕੁਸ਼ੀ ਕਰਾਰ ਦਿੱਤਾ ਹੈ। ICE ਦੇ ਮੁਤਾਬਿਕ ਉਸਨੇ U S Department of Homeland Security, Office of Inspector General ਅਤੇ ਏਜੰਸੀਆਂ ਨੂੰ ਸੂਚਿਤ ਕਰ ਦਿੱਤਾ ਹੈ। ਅਮਰੀਕਾ ਦੇ ਵਿੱਚ ਚੀਨੀ ਕੌਂਸਲੇਟ ਨੂੰ ਵੀ ਗੇ ਦੀ ਮੌਤ ਦੀ ਸੂਚਨਾ ਦੇ ਦਿੱਤੀ ਗਈ ਹੈ। Chaofeng Ge ਨੂੰ ਤੇਈ ਜਨਵਰੀ ਨੂੰ ਲੋਅਰ ਪੈਕਸਟਨ ਟਾਊਨਸ਼ਿਪ ਪੁਲਿਸ ਨੇ ਹੈਰਿਸਬਰਗ ਦੇ ਵਿੱਚ ਇੱਕ ਸੀ ਵੀ ਐਸ ਸਟੋਰ ਤੇ ਗ੍ਰਿਫਤਾਰ ਕੀਤਾ ਸੀ, ਜਿੱਥੇ ਉਸ ਤੇ ਚੋਰੀ ਕੀਤੇ ਕ੍ਰੈਡਿਟ ਕਾਰਡਸ ਤੇ ਖਰੀਦਦਾਰੀ ਕਰਨ ਦਾ ਇਲਜ਼ਾਮ ਸੀ। ਜਾਂਚ ਦੌਰਾਨ ਪੁਲਿਸ ਨੂੰ ਗੇ ਦੇ ਸੈੱਲਫੋਨ ਦੇ ਵਿੱਚੋਂ ਕਈ ਚੋਰੀ ਕੀਤੇ ਕ੍ਰੈਡਿਟ ਕਾਰਡ ਨੰਬਰ ਮਿਲੇ। ਚੌਵੀ ਜਨਵਰੀ ਨੂੰ ICE ਨੇ ਜੇਲ੍ਹ ਦੇ ਵਿੱਚੋਂ ਗੇ ਨੂੰ ਗ੍ਰਿਫਤਾਰ ਕਰ ਲਿਆ। ਮੁਸ਼ੈਨਨ ਵੈਲੀ ਪ੍ਰੋਸੈਸਿੰਗ ਸੈਂਟਰ, ਜੋ ਕਿ ਫਿਲਿਪਸਬਰਗ, ਪੈਂਸਿਲਵੇਨੀਆ ਦੇ ਵਿੱਚ ਸਥਿਤ ਹੈ ਅਤੇ ਇੱਕ ਪੁਰਾਣੀ ਜੇਲ੍ਹ ਹੈ, ਜਿਸ ਨੂੰ GEO ਗਰੁੱਪ ਦੁਆਰਾ ICE ਦੇ ਇੱਕ ਇਕਰਾਰਨਾਮੇ ਦੇ ਅਧੀਨ immigration ਡਿਟੈਂਸ਼ਨ ਸੈਂਟਰ ਦੇ ਵਜੋਂ ਇਸਤੇਮਾਲ ਕੀਤਾ ਜਾ ਰਿਹਾ ਹੈ। ICE ਦਾ ਇਸ ਦੌਰਾਨ ਇੱਕ ਬਿਆਨ ਸਾਹਮਣੇ ਆਇਆ, ਜਿਸ ਨੇ ਉਸ ਜਿਸ ਦੇ ਵਿੱਚ ਉਸਨੇ ਕਿਹਾ ਕਿ ਉਸਦੇ ਸਾਰੇ ਕੈਦੀਆਂ ਨੂੰ ਸਹੂਲਤ ਤੇ ਪਹੁੰਚਣ ਦੇ ਬਾਰਾਂ ਘੰਟਿਆਂ ਅੰਦਰ ਮੈਡੀਕਲ, ਡੈਂਟਲ, ਮਾਨਸਿਕ ਤੇ ਸਿਹਤ ਸਕਰੀਨਿੰਗ ਮੁਹੱਈਆ ਕਰਵਾਈ ਜਾਂਦੀ ਹੈ ਅਤੇ ਚੌਦਾਂ ਦਿਨਾਂ ਦੇ ਅੰਦਰ ਪੂਰੀ ਸਿਹਤ ਜਾਂਚ ਵੀ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਚੌਵੀ ਘੰਟੇ ਐਮਰਜੈਂਸੀ ਦੇਖਭਾਲ ਅਤੇ ਮੈਡੀਕਲ ਅਪਾਇੰਟਮੈਂਟਸ ਦੀ ਸਹੂਲਤ ਵੀ ਕੈਦੀਆਂ ਨੂੰ ਦਿੱਤੀ ਜਾਂਦੀ ਹੈ। ਹਾਲਾਂਕਿ ਗੇ ਦੀ ਮੌਤ ਨੇ ICE ਦੀਆਂ ਜੇਲ੍ਹਾਂ ਤੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਮਾਨਸਿਕ ਸਿਹਤ ਸੇਵਾਵਾਂ ਅਤੇ ਕੈਦੀਆਂ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ।
ਮਨੁੱਖੀ ਅਧਿਕਾਰ ਸੰਗਠਨਾਂ ਨੇ ਪਹਿਲਾਂ ਵੀ ਆਈਸੀਈ ਸਹੂਲਤਾਂ ਵਿੱਚ ਗੈਰ ਕਾਨੂੰਨੀ ਸਥਿਤੀਆਂ ਤੇ ਨਾਕਾਫੀ ਮੈਡੀਕਲ ਦੇਖਭਾਲ ਦੇ ਇਲਜ਼ਾਮ ਲਗਾਏ, ਜਿਵੇਂ ਕਿ ਫਲੋਰੀਡਾ ਦੇ ਐਲੀਗੇਟਰ ਅਲਕਾਟਰਾਜ਼ ਦੇ ਵਿੱਚ ਦੇਖਿਆ ਗਿਆ। ਗੇ ਦੀ ਮੌਤ ਨੇ ਆਈਸੀਈ ਦੀਆਂ ਹਿਰਾਸਤ ਸਹੂਲਤਾਂ ਵਿੱਚ ਸਥਿਤੀਆਂ ਤੇ ਚਰਚਾ ਤੇਜ਼ ਕਰ ਦਿੱਤੀ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਅਤੇ ਹੋਰ ਮਨੁੱਖੀ ਅਧਿਕਾਰ ਸੰਗਠਨ ਪਹਿਲੇ ਦਿਨ ਤੋਂ ਹੀ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਕੈਦੀਆਂ ਦੇ ਨਾਲ ਹੋ ਰਹੇ ਸਲੂਕ ਨੂੰ ਲੈ ਕੇ ਸਰਕਾਰਾਂ ਅਤੇ ਏਜੰਸੀਆਂ ਦੀ ਆਲੋਚਨਾ ਕਰ ਚੁੱਕੇ ਨੇ। ਪਰ ਕਿਸੇ ਕੈਦੀ ਵੱਲੋਂ ਡਿਟੈਂਸ਼ਨ ਸੈਂਟਰ ਦੇ ਵਿੱਚ ਖੁਦਕੁਸ਼ੀ ਕਰਨ ਦਾ ਇਹ ਗੰਭੀਰ ਮੁੱਦਾ ਹੈ, ਜਿਸ ਤੇ ਜਵਾਬ ਦੇਣ ਤੋਂ ਸਰਕਾਰਾਂ ਬਚ ਨਹੀਂ ਸਕਦੀਆਂ। ਆਉਂਦੇ ਸਮੇਂ ਦੇ ਵਿੱਚ ਇਹ ਮੁੱਦਾ ਹੋਰ ਵੀ ਤੂਲ ਫੜ ਸਕਦਾ ਹੈ।